ਵੀਰ ਜੀ, ਮੈਂ ਗੁਰਦੇਵ ਸਿੰਘ, ਪ੍ਰੈਸ ਸਕੱਤਰ ਬਲਾਕ ਵਲਟੋਹੇ ਤੋਂ। ਅੱਜ 13 ਦਸੰਬਰ ਹੋ ਚੁੱਕੀ ਹੈ। ਅਸੀਂ 13 ਫਰਵਰੀ ਤੋਂ ਲੈ ਕੇ ਡਟੇ ਹਾਂ। ਮੈਂ ਖਨੌਰੀ ਬਾਰਡਰ ਤੇ ਪਹੁੰਚ ਚੁੱਕਾ ਹਾਂ। ਅੱਜ ਮੈਂ ਤੁਹਾਨੂੰ ਤਾਜ਼ਾ ਮਾਹੌਲ ਵਿਖਾਉਣ ਡਿਆ ਹਾਂ ਖਨੌਰੀ ਬਾਰਡਰ ਦਾ, ਜਿੱਥੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਡਟੀ ਖੜ੍ਹੀ ਹੈ। ਮੋਰਚਾ ਚੱਲਣ ਡਿਆ ਹੈ। ਹੋਰ ਵੀ ਵੀਰਾਂ ਨੂੰ ਬੇਨਤੀ ਹੈ ਕਿ ਮੋਰਚੇ ਦੇ ਵਿੱਚ ਖਨੌਰੀ ਬਾਰਡਰ ਤੇ ਪਹੁੰਚੋ। ਅੱਜ ਮੈਂ ਤਾਜ਼ਾ ਜਾਣਕਾਰੀ ਵਿਖਾਉਣ ਡਿੱਠਾ ਹਾਂ ਖਨੌਰੀ ਬਾਰਡਰ ਦੀ 13 ਦਸੰਬਰ ਦੀ। 13 ਦਸੰਬਰ ਦੀ ਮੈਂ ਵਿਖਾਉਣ ਡਿਆ ਤੁਹਾਨੂੰ ਜਾਣਕਾਰੀ। ਹੁਣ ਮੈਂ ਤੁਹਾਨੂੰ ਇਸ ਟਾਈਮ ਗੁਰੂ ਕੇ ਲੰਗਰ ਦੇ ਵਿੱਚ ਲੈ ਪਹੁੰਚ ਚੁੱਕਾ ਏ, ਜੋ ਬਾਬਾ ਪ੍ਰਗਟ ਸਿੰਘ ਜੀ, ਗੁਰਭੇਜ ਸਿੰਘ, ਹਾਂ, ਗੁਰਭੇਜ ਸਿੰਘ ਕੋਟਲੀ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਨੌਰੀ ਬਾਰਡਰ ਦੇ ਉੱਪਰ ਜਿਹੜਾ ਲੰਗਰ ਤਿਆਰ ਹੋ ਰਿਹਾ, ਗੁਰੂ ਦੀ ਸੰਗਤ ਨੇ ਛਕਣਾ ਹੈ। ਇੱਥੇ ਪੰਜਾਬ ਦੇ, ਹਰਿਆਣੇ ਦੇ, ਪੂਰੇ ਭਾਰਤ ਦੇ ਕੋਨੇ-ਕੋਨੇ ਤੋਂ ਸੰਗਤ ਇੱਥੇ ਪੁੱਜੀ ਹੋਈ ਆ। ਉਹਨਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਹੈ ਤੇ ਅੱਜ ਜਿਹੜਾ ਉਹਨਾਂ ਦੀ ਸੇਵਾ ਕਰਕੇ ਆਨੰਦ ਲਵਾਂਗੇ। ਤੇ ਸਮੂਹ ਪੰਜਾਬੀਆਂ ਨੂੰ ਅਪੀਲ ਆ, ਦੇਸ਼ ਵਾਸੀਆਂ ਨੂੰ ਅਪੀਲ ਆ ਵੀ ਹੁੰਮ ਹੁਮਾ ਕੇ ਖਨੌਰੀ ਬਾਰਡਰ ਤੇ ਪਹੁੰਚੋ, ਜੋ ਕਿ ਕਿਸਾਨੀ ਸੰਘਰਸ਼ ਚੱਲ ਰਿਹਾ ਹੈ, ਪੂਰਾ ਪੀਕ ਤੇ ਹੈ ਤੇ ਇਹਨੂੰ ਆਪਾਂ ਜਿੱਤ ਪ੍ਰਾਪਤ ਕਰਕੇ ਖੁਸ਼ੀ-ਖੁਸ਼ੀ ਆਪਣੇ ਘਰਾਂ ਨੂੰ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਖਨੌਰੀ ਬਾਰਡਰ, ਕਿਉਂਕਿ ਇਸ ਟਾਈਮ ਜਿਹੜਾ ਖਨੌਰੀ ਬਾਰਡਰ ਤੇ ਮੈਂ ਤਾਜ਼ਾ ਮਾਹੌਲ ਵਿਖਾਉਣ ਡਿਆ, ਐਸੇ ਗੁਰੂ ਕਾ ਲੰਗਰ ਵੀ ਦੋਸਤ ਜੋ ਮਾਈਆਂ, ਬੀਬੀਆਂ, ਭੈਣਾਂ, ਮਾਤਾਵਾਂ ਜਿਹੜੀਆਂ ਸੇਵਾ ਕਰ ਰਹੀਆਂ ਏ, ਉਹਨਾਂ ਕੋਲੇ ਮੈਂ ਪਹੁੰਚ ਚੁੱਕਾ ਏ। ਅਸੀਂ ਇਸ ਟਾਈਮ ਅੰਗਰੇਜ਼ ਸਿੰਘ ਬੂਟਾ, ਪਿੰਡ ਬੂਟੇਵਾਲ ਤੋਂ, ਜ਼ਿਲ੍ਹਾ ਫਿਰੋਜ਼ਪੁਰ ਤੋਂ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਲੱਗੇ।
ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ।
ਹਾਂਜੀ।
ਕੀ ਹਾਲ, ਠੀਕ ਠਾਕ ਹੋਵੋਗੇ ਤੁਸੀਂ, ਉਮੀਦ ਕਰਦਾ ਮੈਂ। ਇਸ ਟਾਈਮ ਅਸੀਂ ਖਨੌਰੀ ਬਾਰਡਰ ਤੋਂ ਗੱਲਬਾਤ ਕਰ ਰਹੇ ਹਾਂ। ਤੁਸੀਂ ਸਾਰੇ ਮੇਰੇ ਵੀਰ ਜਾਣਦੇ ਹੀ ਹੋ ਵੀ ਜੋ ਆਪਾਂ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਰਤਨਪੁਰਾ ਤੇ ਪਿਛਲੇ ਤਕਰੀਬਨ 10 ਮਹੀਨੇ ਤੋਂ ਕਿਸਾਨੀ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਹਾਂ। ਉਸ ਸੰਘਰਸ਼ ਦੇ ਪੜਾਅ ਦੌਰਾਨ 26 ਨਵੰਬਰ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਆ, ਉਹਨਾਂ ਨੂੰ ਅੱਜ 18ਵਾਂ ਦਿਨ ਆ। ਜਿਹੜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਆ, ਉਹ ਮਰਨ ਵਰਤ ਤੇ ਬੈਠੇ ਆ, ਉਹ ਕਿਸ ਦੀ ਖਾਤਰ ਬੈਠੇ ਆ, ਉਹਨਾਂ ਦਾ ਕੋਈ ਨਿੱਜ ਨਹੀਂ ਗਾ। ਉਹ ਆਪਣੀਆਂ ਨਸਲਾਂ ਲਈ, ਫਸਲਾਂ ਲਈ, ਆਪਣੇ ਭਵਿੱਖ ਲਈ ਆਪਣੀ ਜਿਹੜੀ ਜਾਨ ਆ, ਆਪਣੀ ਜਾਨ ਜਿਹੜੀ ਦਾਅ ਤੇ ਲਾ ਕੇ ਬੈਠੇ ਆ। ਇਸ ਕਰਕੇ ਮੇਰੀ ਅਪੀਲ ਆ, ਜਿੰਨੇ ਵੀ ਮੇਰੇ ਕਿਸਾਨ ਵੀਰ ਅਜੇ ਵੀ ਘਰਾਂ ਦੇ ਵਿੱਚ ਬੈਠੇ ਵੀ ਆਪਦੀ ਜ਼ਮੀਰ ਨੂੰ ਹਲੂਣਾ ਦਿਓ ਤੇ ਖਨੌਰੀ ਮੋਰਚੇ ਤੇ ਵੱਧ ਤੋਂ ਵੱਧ ਗਿਣਤੀ ਨੂੰ ਵਧਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ, ਹੁਣ ਮੈਂ ਤੁਹਾਨੂੰ ਕੁਝ ਬਾਹਰ ਵਿਖਾਉਣ ਲੱਗਾ ਜੋ ਜਿਹੜੇ ਕਿਸਾਨ ਜਿਹੜੇ ਇਸ ਟਾਈਮ ਉਹ ਜੋ ਆ ਵੀ ਕੱਲ੍ਹ ਪਰਸੋਂ ਤੋਂ ਜਿਸ ਤਰ੍ਹਾਂ 6 ਤੋਂ 26 ਤੋਂ ਸ਼ੁਰੂ ਹੋਏ ਸੀ ਕਿਸਾਨ ਆਉਣੇ, ਤੇ ਅੱਜ ਵੀ ਕਿਸਾਨਾਂ ਦੇ ਦਾ ਪੂਰਾ ਮੋਰਚਾ ਇਸ ਟਾਈਮ ਡਟਾ ਖੜਿਆ। ਜਿਹੜੇ ਕਿਸਾਨ ਆਪੋ ਆਪਣੇ ਜਿਹੜੇ ਰੈਣ ਬਸੇਰੇ ਬਣਾ ਰਹੇ, ਕਿਉਂਕਿ ਜਿਹੜੀ ਹੁਣ ਸੰਗਤ ਆ ਬੜੀ ਆਉਣੀ ਸ਼ੁਰੂ ਹੋਈ ਏ, ਸੰਘਰਸ਼ ਤੇਜ਼ ਹੋ ਰਿਹਾ ਏ। ਤੇ ਜਿਹੜਾ ਅੱਜ ਮੈਂ ਤਾਜ਼ਾ ਜਾਣਕਾਰੀ ਜਿਹੜੀ ਹੈ ਤੁਹਾਡੇ ਵਿਖਾਉਣ ਡਿਆ ਏ, ਸ਼ੰਭੂ ਖਨੌਰੀ, ਸ਼ੰਭੂ ਖਨੌਰੀ ਦੋ ਬਾਰਡਰਾਂ ਦੀ ਜਿਹੜੀ ਸੰਗਤ ਹਰ ਇੱਕ ਪਹੁੰਚ ਰਹੀ ਏ।